ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਫੌਜੀ ਫਾਰਮ ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਕਾਫੀ ਗਿਣਤੀ 'ਚ ਤੁਹਾਨੂੰ ਜਿਹੜੇ ਪਸ਼ੂ ਤੁਹਾਨੂੰ ਦਿਖਾਉਣੇ ਆ। ਵੱਡੇ ਛੋਟੇ ਭਾਅ ਜਿਹੜੇ ਸਾਰੇ ਤੁਹਾਨੂੰ ਦਿਖਾਵਾਂਗੇ, ਜ਼ਿਆਦੇ ਮੁੱਲ ਵਾਲੀਆਂ ਵੀ ਤੇ ਘੱਟ ਮੁੱਲ ਵਾਲੀਆਂ ਵੀ। ਆਹ ਦੇਖ ਸਕਦੇ ਹੋ ਜੀ, ਕਾਫੀ ਗਿਣਤੀ 'ਚ ਜਿਹੜੇ ਪਸ਼ੂ ਆ, 6-7 ਗਾਵਾਂ ਕੁਛ ਇੱਧਰ ਬੱਝੀਆਂ ਵਾ ਤੇ 7-8 ਇੱਧਰ ਬੱਝੀਆਂ ਵਾ। ਸਾਰੀਆਂ ਹੀ ਜਿਹੜੀਆਂ ਵਿਕਾਊ ਆ ਤੇ ਤੁਹਾਨੂੰ ਵੀਡੀਓ 'ਚ ਕੱਲੀ ਕੱਲੀ ਗਾਂ ਖੋਲ ਕੇ ਚੰਗੀ ਤਰ੍ਹਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਬਾਬੇ ਨਾਨਕ ਦੀ ਕਿਰਪਾ ਜੀ।
ਅੱਜ ਤੇ ਫੌਜੀ ਫਾਰਮ ਤੇ ਚੰਗੀ ਰੌਣਕ ਲੱਗੀ।
ਫੌਜੀ ਫਾਰਮ ਤੇ ਅੱਜ ਹਰਪ੍ਰੀਤ ਭਾਜੀ ਟੌਪ ਕਲਾਸ ਨਗੀਨੇ ਪਹੁੰਚੇ ਆ।
ਅੱਛਾ।
ਇੱਕ ਬੂਰੀ ਝੋਟੀ ਆ, ਵੈੜਾਂ ਆਪਣੇ ਕੋਲ 20 ਪਲੱਸ ਵਾਲੀਆਂ।
ਅੱਛਾ।
15 ਪਲੱਸ ਵਾਲੀਆਂ।
ਠੀਕ ਆ।
ਅੱਜ ਜਰਸੀ ਵੀ ਹੈਗੀਆਂ, HF ਵੀ ਹੈਗੀਆਂ, ਸਾਹੀਵਾਲ ਵੀ ਹੈਗੀਆਂ।
ਤੇ ਛੋਟੇ ਭਾਅ ਵੀ ਆ।
ਛੋਟੇ ਭਾਅ ਵੀ ਹੈਗੇ ਜੀ।
ਪੂਰੀ ਵੀਡੀਓ ਪੂਰੀ ਵੇਖੇ ਕਿ?
ਪੂਰੀ ਵੇਖੇ। ਹਾਂ, ਮੀਂਹ ਮੌਸਮ ਹੁਣ ਠੰਡਾ ਹੋ ਗਿਆ ਵਾ।
ਅੱਛਾ।
ਅਸੀਂ ਗਰਮੀ ਕਰਕੇ ਮਾਲ ਨਹੀਂ ਲਿਆਉਂਦੇ।
ਠੀਕ ਹੈ।
ਫੌਜੀ ਭਾਜੀ ਨੇ ਆ ਜਾਣਾ, 30 ਗਾਵਾਂ ਫੌਜੀ ਫਾਰਮ ਤੇ ਹਰ ਟਾਈਮ ਖੜੀਆਂ ਮਿਲਣਗੀਆਂ।
30 30 ਗਾਵਾਂ ਇੱਕ ਵੀਡੀਓ 'ਚ ਪਾਇਆ ਕਰਨੀਆਂ।
ਟਾਈਮ ਦੀਆਂ।
ਠੀਕ ਹੈ ਜੀ।
ਹਾਂਜੀ, ਇੱਕ ਵੇਲੇ 30 ਗਾਵਾਂ ਫੌਜੀ ਫਾਰਮ ਤੇ ਮਿਲਣਗੀਆਂ ਹਰ ਟਾਈਮ ਖੜੀਆਂ।
ਠੀਕ ਹੈ।
ਵੀ ਗਾਵਾਂ ਹੈਗੀਆਂ ਤੇ ਕੋਈ ਸੂਣ ਵਾਲੀਆਂ ਵੀ।
ਚਾਰ ਤਿੰਨ ਗਾਵਾਂ ਵਿੱਚੋਂ ਸੂਈਆਂ।
ਤੇ ਅੰਕਲ ਜੀ, ਫਿਰ ਰੇਟ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੁੰਦੇ ਜੇ।
ਰੇਟ ਸਾਰੇ ਹੈਗੇ ਜੀ ਆਪਣੇ ਕੋਲ ਨਿੱਕੇ ਵੱਡੇ।
ਤੁਹਾਨੂੰ ਪਤਾ ਸ਼ਿੰਦੇ ਦੀ ਹੱਟੀ ਤੇ ਨਹੀਂ ਰੇਟ ਵੱਧ ਪੈਣਾ।
ਸਵੱਲਾ ਹੀ ਆ। ਅੱਛਾ।
ਸ਼ਿੰਦੇ ਦੀ ਹੱਟੀ ਤੇ ਸੌਦਾ ਸਵੱਲਾ ਹੀ ਮਿਲਣਾ।
ਸੌਦਾ ਸਵੱਲਾ ਇੱਥੋਂ ਹੀ ਮਿਲਣਾ ਵਾ।
ਮਿਲਣਾ ਜੀ।
ਠੀਕ ਹੈ। ਤੇ ਅੱਜ ਕੁੰਡਾ ਕੋਈ ਨਹੀਂ ਵਿਹਲਾ ਛੱਡਿਆ ਕਿ?
ਅੱਜ ਕੁੰਡੇ ਡੱਕੇ ਸਾਰੇ ਤੇ ਇਸ ਟਾਈਮ ਵੱਛੀਆਂ ਹੈਗੀਆਂ ਆਪਣੇ ਕੋਲ 14-15।
ਚਲੋ ਫਿਰ ਪਹਿਲਾਂ ਮੱਝ ਹੀ ਵਿਖਾ ਦਈਏ।
ਪੂਰੀ, ਹਾਂਜੀ, ਖੋਲੋ ਬੰਦ ਜੀ। ਹਲੇ 10 ਦਿਨ ਖੜਦੀ ਆ ਕੱਟੀ, ਤੂੜ ਨੂੰ ਚੱਡਾ ਚਾੜੂਗੀ। ਆ ਦੇਖ ਸਕਦੇ।
ਝੋਟੀ ਚੰਗੀ ਤਿਆਰ ਹੋਣੀ ਆ, ਚੰਗੀ ਸਾਂਭੀ ਸੁੰਭੀ ਆ, ਪਲੀ ਆ ਜਿਹੜੀ ਪੂਰੀ। ਕਿੰਨੇ ਕੁ ਦੁੱਧ ਵਾਲੀ ਆ ਇਹ?
ਇਹ ਝੋਟੀ ਹੈਗੀ ਜੇ 15-16 ਕਿਲੋ ਵਾਲੀ।
ਅੱਛਾ।
ਹਾਂਜੀ। ਘਰ ਵਾਲੇ ਕਹਿੰਦੇ ਅਸੀਂ 14 ਕਿਲੋ ਦੁੱਧ ਚੋਇਆ।
ਬਾਕੀ ਪਿਓਰ ਬੂਰੀ ਝੋਟੀ ਆ, ਤਿਲਾਂ ਵਾਲੀ ਆ ਜਿਹੜੀ।
ਤਿਲਾਂ ਵਾਲੀ ਬੂਰੀ ਆ, ਪਿੱਛੋਂ ਦਿਖਾਓ ਝੋਟੀ।
10 ਦਿਨ ਅਜੇ ਇਹਨੇ
ਫੁਲਕਾਰੀ ਲਾ ਕੇ ਦਿਖਾ ਦਿੰਨੇ ਆ।
ਆ ਵੇਖੋ ਜੀ, ਪਲੀ ਜੁੜੀ ਹੈ ਝੋਟੀ।
ਐਨੀ ਚੌੜੀ ਆ, ਵੇਖ ਲਓ।
ਠੀਕ ਹੈ ਜੀ।
ਕਹਿ ਦਿੰਦੇ ਆ।
ਝੋਟੀ ਵੀਰ ਜੀ 80,000 ਦੀ ਉਸ ਤਰ੍ਹਾਂ ਫੰਡੜੀ ਆ।
80,000 ਦੀ ਝੋਟੀ ਫੰਡੜੀ ਆ। ਝੋਟੀ ਨੂੰ ਥਣ ਵੇਖੋ ਕਿੱਡਾ ਚੰਗਾ ਲੱਗਾ, ਸਿੰਗ ਸੁੰਗ ਦਿਖਾ ਦਿਓ ਭਾਜੀ।
ਥੱਲਿਓਂ ਬੜੀ ਸਫਾਈ 'ਚ ਤਿਆਰ ਹੁੰਦੀ ਆ।
ਠੰਡੀ ਧੀਰੀ ਬੜੀ ਹੈ।
ਤੇ ਥਣ ਵੀ ਜਿਹੜਾ ਚੰਗਾ ਲੱਗਾ। ਆਹ ਦੇਖ ਸਕਦੇ।
ਆ ਵੇਖੋ।
ਥਣ ਵੀ ਚੰਗੇ ਗੈਪ ਤੇ। ਚਲੋ ਲੈ ਜਾਓ।
ਉਹ ਕਹਿੰਦਾ ਫੋਨ ਤੇ। ਲੈ ਜਾਓ, ਬੰਨ੍ਹ ਦੋ।
ਲੈ ਜਾਓ।
ਜਿੰਨੀਆਂ ਹਰਪ੍ਰੀਤ ਭਾਜੀ ਸਫਾਈਆਂ ਜੇ ਆ, ਬੰਨ੍ਹ ਦੋ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ
17-18 ਕਿਲੋ ਪਾ ਦੂਗੀ ਇਹ।
ਅੱਛਾ।
16-17 ਕਿਲੋ, 18 ਕਿਲੋ ਦੁੱਧ ਪਾ ਦੂਗੀ।
ਠੀਕ ਆ। ਇਹ ਆ ਕਿ ਕੋਈ ਸਾਂਭ ਕਰ ਲੂਗਾ।
ਹਰਪ੍ਰੀਤ ਭਾਜੀ, ਗੱਲ ਏਦਾਂ ਵਾ।
ਹਾਂਜੀ।
ਇਹ ਝੋਟੀ ਦਾ ਦੱਸਾਂਗੇ ਫੋਨ ਤੇ ਰੇਟ, ਹਲੇ ਤੇ ਗੱਭਣ ਆ।
ਹਾਂਜੀ।
ਗੱਭਣ ਦਾ ਮੁੱਲ ਗੱਭਣ ਦਾ ਹੋ ਜਾਊਗਾ, ਅਵਲ ਅਸੀਂ ਇਹਦਾ ਫੋਨ ਤੇ ਹੋਊਗਾ।
ਅੱਛਾ।
ਜੇ ਸੂ ਪੂਗੀ ਆਪਣੇ ਕੋਲ, ਕੰਡੇ ਤੇ ਦੁੱਧ ਚਾੜ੍ਹ ਕੇ ਝੋਟੀ ਵੀਡੀਓ 'ਚ ਪਾਵਾਂਗੇ।
ਅੱਛਾ।
ਤੇ ਇਹਦਾ ਇਸ ਕਰਕੇ ਫੋਨ ਤੇ ਹੋਊਗਾ।
ਇਹਦਾ ਕੋਈ ਫੋਨ ਲਾ ਕੇ ਪੁੱਛ ਲਿਆ ਨਾ ਹੁਣ।
ਭਰਾ ਵਪਾਰੀ ਵੀ ਖੜ ਸਕਦਾ।
ਤੇ ਬਾਕੀ ਥੱਲਿਓਂ ਬੜੀ ਸਫਾਈ ਜਿ ਆ। ਬਾਕੀ ਸੋਹਣੀ ਝੋਟੀ ਆ।
ਝੋਟੀ ਦੀ ਗਰੰਟੀ ਮਿਲੀ ਆ ਪੂਰੀ।
ਕਿੱਲੇ ਦਾ ਸ਼ਿੰਗਾਰ ਹੁੰਦੀਆਂ ਇਹੋ ਜਿਹੀਆਂ ਝੋਟੀਆਂ।
ਕੋਈ ਗੱਲ ਨਹੀਂ, ਨਹੀਂ ਤੇ ਫਿਰ ਜਦੋਂ ਸੂ ਪੂ ਕੰਡੇ ਦੇ ਦੁੱਧ ਚਾੜ੍ਹ ਕੇ ਝੋਟੀ ਦਾ ਦਵਾਂਗੇ।
ਠੀਕ ਹੈ ਜੀ।
ਬਾਕੀ ਠੰਡੀ ਧੀਰੀ ਗਾਵਾਂ ਵਾਲਾ ਹਿਸਾਬ ਹੀ ਆ।
ਠੀਕ ਹੈ, ਤੇ ਹੁਣ
ਗਾੜੀ 2 ਨੰਬਰ ਤੇ ਆ ਗਈ ਸਾਹੀਵਾਲ ਵੈੜ, ਰਾਤ ਦੀ ਸੂਈ ਗੱਲ।
ਗਾਵਾਂ 'ਚ ਜਿਹੜੀ ਪਹਿਲੇ ਨੰਬਰ ਤੇ ਹੀ ਆ, ਜਿਹੜੀ ਚੰਗੀ ਸਾਂਭੀ ਸੁੰਭੀ ਆ ਵੀ ਕਿਸੇ ਨੇ। ਨਿੱਕੇ ਨਿੱਕੇ ਸਿੰਗ ਤੇ ਹੈਗੇ, ਬਿਲਕੁਲ ਛੋਟੇ ਛੋਟੇ।
ਝੁੰਗੀ ਆ ਜੀ, ਝੁੰਗੇ ਦਰਿਆਓਂ ਪਾਰੋਂ ਵੀ ਲੈ ਲੈਂਦੇ ਨੇ। ਪੁਰਾਣੇ ਬਜ਼ੁਰਗਾਂ ਦੇ ਵੀ ਝੁੰਗੀ ਆ ਤੇ ਦਰਿਆਓਂ ਪਾਰ ਸੌਦਾ ਕਰ ਲਓ।
ਠੀਕ ਹੈ ਜੀ।
ਹਾਂਜੀ, ਹਾਂਜੀ, ਝੁੰਗੀਆਂ ਨੇ ਅੱਜ ਤਾਂ ਆਪਣੇ ਕੋਲ ਤਿੰਨ ਚਾਰ ਆਈਆਂ।
ਇਹ ਜੇ ਕੱਲ੍ਹ ਦੀ ਸੂਈ ਆ, ਇਹ ਤੇ ਥੱਲਿਓਂ ਚੰਗੀ ਤਿਆਰ ਹੋਈ ਆ।
ਥਣ ਥਣ ਬਹੁਤ ਚੰਗਾ, ਬੱਚਾ ਲਿਆ ਲਾਗੇ ਦਿਖਾ ਨਾਲੇ ਥੱਲੇ ਦਾ।
ਚੰਗੇ ਰੀਝ ਨਾਲ ਸਾਂਭੀ ਆ।
ਉਹ ਪਰਲਾ।
ਲੈ ਜਾਓ।
ਜਾਣ ਦੋ ਪੰਤ ਜੀ। ਥਣ ਵੇਖੋ, ਸੰਬਾ ਹੀ ਲੱਗਾ ਜੇ। ਲਿਆਓ ਬੱਚਾ ਖੋਲ੍ਹ ਕੇ।
ਤੇ ਇਹ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਇਹ ਹਰਪ੍ਰੀਤ ਭਾਜੀ 9 ਕਿਲੋ ਬੋਲੀ ਜੇ, ਦੁੱਧ ਇਹ ਵੈੜ 13-14 ਕਿਲੋ ਚਵਾ ਦੂਗੀ।
ਤੇ ਇਹਦਾ
ਜਾਇਜ਼ ਹੀ ਕਰਨਾ ਮੁੱਲ, ਭਾਵੇਂ ਵੱਛੀ ਦਾ ਇਹੋ ਜਿਹਾ 50 ਵੀ ਬਾਹਰ ਕਰੀ ਜਾਂਦੇ, 55 ਵੀ।
ਅੱਛਾ।
ਫੌਜੀ ਫਾਰਮ ਤੇ ਉਹ ਰੇਟ ਨਹੀਂ ਹੋਣਾ।
ਅੱਛਾ।
ਇਹ ਹਾਂ ਨਾ ਹੀ ਵੈੜ ਦੇ ਦੇਣੀ ਆ 44,000 ਦੀ, ਅੱਗੋਂ ਛੋਟ ਛੱਪਾ ਕਰ ਦਾਂਗੇ।
ਕਿੰਨਾ ਕਰ ਦੋਗੇ?
ਹਾਂ ਨਾ ਹਰਪ੍ਰੀਤ ਭਾਜੀ।
ਬਿਲਕੁਲ ਯੈਸ ਨੋ।
40,000 ਦੀ ਦੇ ਦਾਂਗੇ, 500 ਛੋਟ।
ਅੱਛਾ।
ਹਾਂਜੀ।
40 ਚੋਂ 500 ਛੋਟ ਕਹਿੰਦੇ ਕਰ ਦਾਂਗੇ।
ਨਹੀਂ, ਫੌਜੀ ਫਾਰਮ ਤੋਂ ਮਿਲਣੀ ਜੇ, ਵੇਖੋ।
ਬਾਕੀ ਪੂਰੀ ਐ ਸਿੱਧੀ ਵੈੜ ਆ, ਬਾਕੀ ਕੋਈ ਸਾਂਭ ਕਰੂਗਾ ਤੇ ਦੁੱਧ ਚੰਗਾ ਕੱਢੀ ਜਾਣਾ ਜੀ।
ਆਪਣੇ ਕੋਲ ਨਗੀਨਾ ਪਹੁੰਚ ਚੁੱਕਾ ਵਾ।
ਠੀਕ ਆ।
ਸਵੇਰ ਦੀ ਸੂਈ ਆ, ਵੱਛੀ ਮਗਰ ਆ, ਸਾਹੀਵਾਲ ਵੈੜ, ਥਣ ਥੁਣ ਬਹੁਤ ਚੰਗਾ ਲੱਗਾ।
ਬਾਕੀ ਆਹ ਦੇਖ ਸਕਦੇ ਥਣ ਚੰਗੀ ਤਰ੍ਹਾਂ ਲਾਗੇ ਤੋਂ।
ਖੋਲੋ ਪੰਤ ਜੀ, ਵੱਛੀ ਬਹੁਤ ਚੰਗੀ ਦਿੱਤੀ ਜਰਸੀ ਵੱਛੀ ਮਨੇਰ ਦੀ ਸੂਈ ਜੀ।
ਠੀਕ ਆ।
ਸਵੇਰੇ ਖੋਲੋ ਹਰਪ੍ਰੀਤ ਜੀ, ਇਹ ਕੀਤੀ ਜੇ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਫਿਰ ਅੰਕਲ ਜੀ?
ਦੁੱਧ ਇਹ 16-17 ਕਿਲੋ ਪਾ ਦੂਗੀ, ਬਹੁਤ ਥੱਲੇ ਹੈਗਾ 9-10 ਕਿਲੋ ਥੱਲੇ ਵੀ।
ਠੀਕ ਆ।
ਹਾਂਜੀ।
ਠੀਕ ਆ, ਤੇ ਤੋਰ ਦੋ ਫਿਰ ਇਹਨੂੰ।
ਕਿਲੋ 5 ਕਿਲੋ ਸਵੇਰੇ, 4-5 ਕਿਲੋ ਹੌਲੀ ਕੀਤੀ ਜੇ।
ਠੀਕ ਆ।
ਜੋਰ ਚਾਰ ਜਦੋਂ ਪਾਈ, ਸਿੱਧੀ ਲੰਮੀ ਤੋਰ ਦੋ।
ਥੱਲਿਓਂ ਚੰਗੀ ਤਿਆਰ ਹੋਈ ਆ।
ਬਾਕੀ ਇਹ ਨਹੀਂ ਆ ਕੋਈ ਬੱਚੇ ਦਾ, ਇਹਨੂੰ ਇੱਥੇ ਬਹਿ ਜਾਓ ਫੇਰ।
ਅੱਛਾ।
ਹਾਂਜੀ।
ਠੀਕ ਹੈ।
ਹਰਪ੍ਰੀਤ ਭਾਜੀ, ਜਿਹੜਾ ਫੌਜੀ ਫਾਰਮ ਤੇ ਮਾਲ ਆਉਣਾ ਨਾ, ਨਗੀਨੇ ਆਉਣੇ, ਪਿੱਛੋਂ ਦਿਖਾਇਓ ਵੈੜ ਮਾੜੀ ਜਿਹੀ।
ਚਲੋ ਤੋਰ ਦੋ ਇੱਕ ਵਾਰੀ।
ਦੇਖੋ। ਜਾਣ ਦੋ ਭਾਜੀ। ਸਾਹੀਵਾਲ ਚ ਆ, ਦੁੱਧ ਵੀ ਇਹਦਾ ਮੱਝ ਦਾ ਮੁਕਾਬਲਾ।
ਥੱਲਿਓਂ ਬੜੀ ਸਫਾਈਆਂ ਜੇ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਵੈੜ ਕੋਈ 60 ਮੰਗਣ ਡਿਆ, ਕੋਈ 65।
ਅੱਛਾ।
ਫੌਜੀ ਫਾਰਮ ਤੇ ਉਹ ਰੇਟ ਨਹੀਂ ਨੇ।
ਠੀਕ ਆ।
ਇਹ ਹਾਂ ਨਾ ਹੀ ਦੇ ਦੇਣੀ 50,000 ਦੀ।
50,000 ਦੀ।
ਕੋਈ ਮਾਣ ਤਾਣ ਕਰ ਦਾਂਗੇ।
ਚਲੋ ਕੋਈ ਜੈਸ ਨੋ ਹੀ ਕਰੋ ਕਿ।
ਤੇ ਇਹ ਵੀ ਜੈਸ ਨੋ ਹੀ ਕਰ ਦਈਏ। ਇਹ ਵੀ ਵੱਛੀ 46,000 ਦੀ ਜੈਸ ਨੋ ਦੇ ਦਾਂਗੇ।
ਠੀਕ ਆ।
ਹਾਂਜੀ।
ਬਾਕੀ ਇਹ ਆ ਵੀ ਕਿਸੇ ਨੂੰ ਕੋਈ ਵੀ ਪਸੰਦ ਹੁੰਦੀ, ਫੋਨ ਇੱਕ ਵਾਰੀ ਲਾਵੇ ਜ਼ਰੂਰ।
ਪਹਿਲੇ ਨੰਬਰ ਤੇ ਜੇ 40,000 ਦੀ ਵੈੜ।
ਠੀਕ ਆ।
ਤੀਸਰੇ ਨੰਬਰ ਤੇ ਹੈਗੀ ਆ ਵੈੜ 46,000 ਦੀ।
ਗਾਵਾਂ 'ਚ ਆ ਦੂਸਰੇ ਤੇ ਆ ਜਿਹੜੀ, ਤੇ ਆਹ ਗਾਵਾਂ 'ਚ ਪਹਿਲੇ ਤੇ ਆ।
ਸੂਈ, ਸੂਈ। ਗਾੜੀ ਆ ਗਈ ਜਰਸੀ ਗੱਭਣ।
ਇਹ ਗੱਭਣ ਆ ਗਈ ਹਨਾ?
ਗੱਭਣ ਜੀ।
ਹੁਣ ਗਾੜੀ ਗੱਭਣ ਹੀ ਆ ਹਲੇ।
ਚੱਲ ਪੁੱਤ ਚੱਲ। ਇਹ ਕੀ ਤਿਲਕਣੇ ਬੜੇ ਯਾਰ ਮੈਟ।
ਅੱਜ ਥੋੜਾ ਜਿਹਾ ਬਾਰਿਸ਼ ਬੁਰਿਸ਼ ਕਾਫੀ ਸਵੇਰ ਦੀ ਹੋਈ ਆ, ਥੋੜੀ ਤਿਲਕਣ ਤਿਲਕਣ ਜਿਹੀ ਹੋਈ ਪਈ। ਡਰਦੀ ਆ ਗਾੜੀ ਜਾਣ ਤੋਂ।
ਡਰਦੀ ਆ। ਲੈ ਆ, ਡਰਦੀ ਕੋਈ ਨਹੀਂ।
ਚਲੋ ਲੈ ਜਾਓ।
ਬਾਕੀ ਠੰਡੀ।
ਚਿਹਰਾ ਦੇਖ ਸਕਦੇ ਇਹਦਾ ਵੀ।
ਭਾਜੀ, ਇਹਦਾ ਥਣ ਥੁਣ ਲਾਗੇ ਤੋਂ ਦਿਖਾਇਓ। ਖਿਲਾਰੀ ਬੰਦ ਜੀ। ਥਣ ਥੁਣ ਬਹੁਤ ਚੰਗਾ ਲੱਗਾ ਜੀ। ਦੇਖ ਸਕਦੇ ਜੀ। ਹਲੇ ਬਾਕੀ ਬਾਨੀ ਚੰਗੀ, ਢਿੱਲਾਂ ਢੁੱਲਾਂ ਬੜੀਆਂ ਜੀ। ਆ ਵੇਖੋ।
ਲੈ ਜਾਓ ਫਿਰ।
ਛੱਡ ਦੇ, ਛੱਡ ਦੇ, ਨਾ ਡਰਾਈਂ, ਨਾ ਡਰਾਈਂ।
ਵੇਖੀਂ, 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 ਇੱਥੋਂ ਮੁੱਕੀ ਮਾਰੇ।
ਅੰਦਰ ਨੂੰ ਥੋੜਾ ਜਿਹਾ ਤੇਜ਼ ਭੱਜਦੀ ਆ, ਬਾਹਰ ਨੂੰ ਘੱਟ ਤੁਰਦੀ ਆ।
ਹਾਂਜੀ, ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਹਰਪ੍ਰੀਤ ਜੀ 12 ਕਿਲੋ ਵਾਲੀ ਜੇ।
ਤੇ ਇਹਦਾ ਮੁੱਲ?
ਮੁੱਲ ਦੱਸੋ ਕਿੰਨਾ ਕਰੀਏ?
ਕਿੰਨਾ ਕਰਨਾ ਹੈ?
ਮੁੱਲ ਤੇ ਅਸੀਂ 30 ਕਰਦੇ ਹਾਂ, ਕੋਈ ਛੋਟ ਛੱਪਾ ਕਰ ਦਾਂਗੇ।
ਕਿੰਨੀ?
ਹਾਂ ਨਾ 28,000 ਦੀ ਦੇ ਦਾਂਗੇ।
ਅੱਛਾ, 28,000 ਦੀ।
ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਆ ਗਈ ਜੇ ਚਾਰ ਦੰਦ।
ਇਹ ਗੱਭਣ ਜੇ?
ਗੱਭਣ ਜੇ, 10 ਦਿਨ ਖੜਦੀ ਜੀ।
ਠੀਕ ਆ।
10-12 ਦਿਨ। ਇਹ ਵੀ ਵੱਛੀ ਦੁੱਧ 10-11 ਲੀਟਰ ਵਾਲੀ ਹੈ।
ਬਾਕੀ ਸੂਆ ਇਹਨੇ ਪਹਿਲਾਂ ਹੀ ਸੂਣਾ ਤੇ ਮੂੰਹ ਜਿਹੜੀ ਚਾਰ ਦੰਦ ਦੱਸਦੇ ਆ। ਤੇ ਕਾਫੀ ਖੂਬਸੂਰਤ ਜਿਹੀ ਵੈੜ ਆ ਜਿਹੜੀ। ਦਿਨ ਅਜੇ 10, 12, 15 ਖੜਦੀ ਆ।
ਖੋਲੋ ਆ ਕਰ ਲੈ ਜੀ। ਹਰਪ੍ਰੀਤ ਭਾਜੀ, ਜਿਹੜੇ ਫੌਜੀ ਫਾਰਮ ਤੇ ਮਿਲਣਾ ਨਾ ਮਾਲ, ਨਗੀਨੇ ਹੀ ਮਿਲਣੇ ਜੇ।
ਠੀਕ ਆ।
ਆਪਣੇ ਤੁਹਾਨੂੰ ਪਤਾ ਨਿੱਕੇ ਨਿੱਕੇ ਰੇਟ ਹੁੰਦੇ ਆ।
ਤੇ ਬਾਕੀ ਇਹ ਆ ਵੀ ਕੋਈ ਫੋਨ ਇੱਕ ਵਾਰੀ ਲਾਵੇ ਜ਼ਰੂਰ।
ਜ਼ਰੂਰ ਲਾਵੇ ਵੀਰ ਭਰਾ, ਮਾਲ ਹਰ ਟਾਈਮ ਫੌਜੀ ਫਾਰਮ ਤੇ 14-15 ਵੱਛੀਆਂ ਖੜੀਆਂ। ਇਧਰ ਫੌਜੀ ਭਾਜੀ ਆ ਗਏ ਨਾ, ਹਾਂਜੀ। ਪਿਛਾਂ ਨੂੰ ਬਰਾਂਡਾ ਹੋਰ ਵਧਾ ਦੇਣ ਲੱਗੇ, 30 ਵੱਛੀਆਂ ਫੌਜੀ ਫਾਰਮ ਤੇ ਹਰ ਟਾਈਮ ਖੜੀਆਂ ਮਿਲਣਗੀਆਂ।
ਜਰਸੀਆਂ।
ਜਰਸੀਆਂ, HF, ਝੋਟੀਆਂ, ਮੋਹਰਾ ਨਸਲ ਦੀਆਂ, ਨੀਲੀ।
ਅੱਛਾ।
ਹਰ ਮਾਲ ਮਿਲੂਗਾ, ਨਹਾ ਲੈਣਾ 5-10 ਦਿਨਾਂ ਦੀਆਂ।
ਠੀਕ ਆ। ਤੇ ਇਹਦਾ ਮੁੱਲ ਤੇ ਦੱਸ ਦਈਏ ਆਪਾਂ।
ਇਹਦਾ ਆ ਗਈ ਜੇ ਦੋਂਦੀ ਵੱਛੀ। ਇਹਦਾ?
ਜਿਹੜੀ ਹੁਣੇ ਚਾਰ ਦੰਦ ਦਿਖਾਈ।
ਇਹ ਵੱਛੀ ਜੇ ਗਾਵਾਂ ਚੋਂ ਚੌਥੇ ਨੰਬਰ ਤੇ।
ਹਾਂਜੀ।
ਤੇ ਇਹਦਾ ਵੱਛੀ ਦਾ ਮੁੱਲ ਇਹਦਾ ਭਾਵੇਂ 35 ਕਰੀਏ, ਪਰ ਹਾਂ ਨਾ ਹੀ ਦੇ ਦੇਣੀ।
ਕਿੰਨੇ ਦੀ?
ਇਹ ਵੀ 29,000 ਦੀ ਹਾਂ ਨਾ ਵੱਛੀ ਦੇ ਦਾਂਗੇ।
ਠੀਕ ਹੈ, 29,000 ਦੀ।
ਹਾਂਜੀ।
ਪਹਿਲਾ ਸੂਆ ਤੇ ਮੂੰਹ ਚਾਰ ਦੰਦ।
ਚਾਰ ਦੰਦ, ਭਲੂਣ ਵੱਛੀ।
ਦੰਦ ਕੋਈ ਆਪਣੀ ਚੈੱਕ ਕਰਕੇ ਲੈ ਜੇ।
ਆ ਵੀ ਵੱਛੀ ਸਾਹੀਵਾਲ ਜੇ।
ਠੀਕ ਆ।
ਇਹ ਵੀ ਚਾਰ ਦੰਦ ਹੋ ਗਈ।
ਚਾਰ ਦੰਦ ਵੱਛੀ ਆ।
ਇਹ ਵੀ ਚਾਰ ਦੰਦ ਜੇ, ਥਣ ਦੇਖ ਸਕਦੇ।
ਥੱਲਿਓਂ ਤਿਆਰ ਤਿਉਰ ਹੋਈ, ਜਾਣ ਦੋ।
ਕੋਈ ਦਿਨ ਦੋ ਤਿੰਨਾਂ ਦਿਨਾਂ ਦੀ ਖੇਡ ਆ ਹੁਣ, ਤਿਆਰ ਹੀ ਆ।
ਤਿਆਰ ਹੀ ਆ ਲਗਭਗ। ਸੂਆ ਇਹਦਾ ਵੀ ਪਹਿਲਾ ਹੀ ਆ।
ਵੱਛੀ ਬਹੁਤੀ ਬਰੀਕੀਆਂ ਜਿਹਾ।
ਦੰਦ ਇਹਦੇ ਦਿਖਾ ਹੀ ਦੋ।
ਦਿਖਾ ਦਿਓ, ਖਾ ਲਓ।
ਹੈ।
ਆ ਦੇ ਅਜੇ ਪੂਰੀ ਚੌਗੀ ਹੋਈ ਵੀ ਨਹੀਂ ਆ, ਚੌਗੀ ਦਈ ਆ ਹੁਣ ਅਜੇ।
ਚੌਗੀ ਹੋਣ ਦੀ ਹਰਪ੍ਰੀਤ ਭਾਜੀ।
ਲੈ ਜਾ। ਤੇ ਬਾਕੀ ਥਣ ਬੜਾ ਕਮਾਲ ਦਾ।
ਬਾਕੀ ਥਣ ਬਹੁਤ ਚੰਗਾ ਲੱਗਾ, ਗੁਲਾਬੀ ਥਣ ਲੱਗਾ ਜੇ ਵੈੜ ਨੂੰ।
ਸੂਆ ਜਿਹੜਾ ਇਹਦਾ ਪਹਿਲਾ ਹੀ ਆ।
ਗਾਂ ਵੀ ਹਰਪ੍ਰੀਤ ਭਾਜੀ ਚਾਰ ਸੂਏ ਚੋਣ ਵਾਲੀ ਵਾਧੇ ਬੰਦੀ ਆ।
ਹਾਂਜੀ ਹਾਂਜੀ।
ਤੁਸੀਂ ਕਹਿੰਦੀਆਂ ਭੱਜਦੀਆਂ ਬੜਾ ਗਾੜੀ ਤਿਲਕਣ ਆ ਮੈਂ
ਜਾਣ ਤੋਂ ਜਾਣ ਦੋ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਭਾਜੀ ਵੱਛੀ ਹੈਗੀ 16 17 ਕਿਲੋ ਵਾਲੀ।
ਤੇ ਇਹਦਾ ਮੁੱਲ?
ਮੁੱਲ ਤੇ ਹਰਪ੍ਰੀਤ ਜੀ ਸੋਨੇ ਦਾ ਕੀ ਮੁੱਲ ਹੁੰਦਾ?
ਅੱਛਾ,
ਸੋਨੇ ਦਾ ਕੀ ਮੁੱਲ ਹੁੰਦਾ ਦੱਸੋ? ਇਹ ਸੋਨਾ ਵਾ।
ਠੀਕ ਆ।
ਹਾਂਜੀ, ਮੁੱਲ ਨਹੀਂ ਵੱਛੀ ਦਾ ਕਰਨਾ, ਵੱਛੀ ਹਾਂ ਨਾ ਦੇਣੀ 52,000 ਦੀ।
52,000 ਦੀ।
ਹਾਂਜੀ,
ਵਿੱਚੋਂ ਕਰ ਦੇਣਾ ਮਾਣ ਤਾਣ ਹੋਰ।
ਪੂਰੇ 50 ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਗਾੜੀ ਜਰਸੀ ਆ ਗਈ ਜੇ, ਖੋਲੋ ਸ਼ਾਹ ਜੀ। ਇਹ ਢਿੱਲਾਂ ਢੁੱਲਾਂ ਬੜੀਆਂ ਜੀ, ਇਹ ਵੀ 14 15 ਕਿਲੋ ਵਾਲੀ, ਗੁਲਾਬੀ ਥਣ ਲੱਗਾ ਜੇ।
ਤੋਰੋ ਹਾਂ ਫਿਰ ਇਹਨਾਂ ਨੂੰ।
ਖਿਲਾ ਲੈ।
ਬਹੁਤ ਕਾਹਲੀ ਹੈ ਜੀ।
ਲੈ ਜਾਓ, ਲੈ ਜਾਓ।
ਕਾਹਲੀਆਂ ਬੜੀਆਂ ਪੈਂਦੀਆਂ ਤੇ ਥੋੜੀ ਕਿਸੇ ਵੀਰ ਨੇ ਸਾਂਭੀ ਘੱਟ ਆ, ਵੱਛੀ ਬਹੁਤ ਚੰਗੀ ਹੈ ਵੀ।
16-17 ਲੀਟਰ ਜੀ।
ਖਿਲਾਰਿਓ ਪੰਤ ਜੀ, ਬਾਕੀ ਢਿੱਲਾਂ ਢੁੱਲਾਂ ਬੜੀਆਂ, ਡਰਦੀਆਂ ਬੜੀਆਂ।
ਡਰਦੀ ਥੋੜਾ ਜਿਹਾ। ਆ ਥਣ ਦੇਖ ਸਕਦੇ ਤੇ ਵੀ ਲਾਗੇ ਤੋਂ।
ਥਣ ਬਹੁਤ ਠੰਡੀ, ਬਾਕੀ ਗੁਲਾਬੀ ਥਣ ਲੱਗਾ।
ਤੇ ਚਿਹਰਾ ਇਹਦਾ ਦਿਖਾ ਦਈਏ ਇੱਕ ਵਾਰੀ। ਆਹ ਦੇਖ ਸਕਦੇ ਜੀ।
ਹਰਪ੍ਰੀਤ ਭਾਜੀ ਜਿੰਨਾ ਮਾਲ ਆਉਣਾ ਫੌਜੀ ਫਾਰਮ ਤੇ ਨਗੀਨੇ ਆਉਣੇ ਆ।
ਚਲੋ ਲੈ ਜਾਓ ਫਿਰ, ਲੈ ਜਾਓ।
ਡਰਦੀਆਂ ਬੜੀਆਂ, ਵੇਖੀ ਧਿਆਨ ਨਾਲ ਤਿਲਕ ਨਾ ਪਵੇ, ਡਰਦੀਆਂ ਬੜੀਆਂ।
ਅੱਜ ਥੋੜਾ ਮੈਟ ਪੂਰੇ ਸੁੱਕੇ ਨਹੀਂ ਆ, ਥੋੜੇ ਤਿਲਕਣ ਜਿਹੇ ਵਾਲੇ ਆ ਅੱਜ ਮੈਟ ਥੱਲੇ। ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਜੀ ਗਾਂ ਦੇ ਵੀ 35,000 ਦੀ ਆ, ਪਰ ਅਸੀਂ 35 ਨਹੀਂ ਕਰਨਾ, ਜਾਇਜ਼ ਦੇ ਦੇਣੀ ਆ।
ਅੱਛਾ, ਕਿੰਨੇ ਦੀ?
ਹਾਂ ਨਹੀਂ, 32,000 ਦੀ।
ਕਿੰਨੇ ਦੀ? 32,000।
ਹਾਂਜੀ,
ਕਿ ਛੋੜ ਵਿੱਚ ਮੌਕੇ ਤੇ ਹੋਰ ਕਰ ਦੇਣੀ ਹੈ?
500 ਕਰ ਦਾਂਗੇ ਜੀ।
ਚਲੋ ਕੋਈ ਫੋਨ ਲਾ।
ਆਪਾਂ ਜਾਇਜ਼ ਹੀ ਮੁੱਲ ਪਾਇਆ, ਕੋਈ ਦਿੰਦਾ ਨਹੀਂ ਹਰਪ੍ਰੀਤ ਭਾਜੀ। ਵੇਖੋ ਗੁਲਾਬੀ ਥਣ ਲੱਗਾ, 15 16 ਕਿਲੋ ਵਾਲੀ ਗਾਂ, ਇਹ ਫੌਜੀ ਫਾਰਮ ਤੇ ਮਿਲਣੀ ਆ।
ਠੀਕ ਹੈ, ਠੀਕ ਆ, ਠੀਕ ਆ।
ਦੁੱਧ ਵੀ ਸੰਘਣਾ।
ਤੇ ਬਾਕੀ ਅਜੇ ਇੱਧਰ ਵੀ ਸਾਰਾ ਮਾਲ ਵੱਜਾ ਆ।
ਗਾੜੀ ਆ ਗਈ, ਹਲੇ ਪਈਆਂ ਗਾਵਾਂ ਚਾਰ ਪੰਜ ਆ ਗਏ। ਹਰਪ੍ਰੀਤ ਭਾਜੀ ਵੈੜ ਪਈ ਲੰਜੇ, ਖੋਲੋ, ਖੋਲੀ ਜਾਓ ਪੰਤ ਜੀ।
ਅੱਛਾ,
ਤੇ ਦੁੱਧ ਇਹ ਵੀ 13 14 ਕਿਲੋ ਵਾਲੀ ਜੇ,
ਤੋਰ ਦੋ ਫਿਰ ਇਹਨੂੰ ਵੀ।
ਦੇਣਾ ਦੇ ਵੱਛੀਏ ਲੈ ਜੂ 13 14। ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਦਿਨ 13 14 ਲੈ ਜੂਗੀ, ਅੱਗੋਂ ਦਿਨ ਘੱਟ ਵੀ ਖੜ ਸਕਦੀ, ਵੱਧ ਵੀ ਖੜ ਸਕਦੀ।
ਚਲੋ ਲੈ ਜਾਓ।
ਪਿਓਰ ਜਰਸੀ, ਮਾਸਾ ਕੁ ਐਨ ਘੁਮਾ ਕੇ ਉੱਥੇ ਦਿਖਾ ਦੀ ਮੂੰਹ। ਨਿੱਕਾ ਜਿਹਾ ਮੂੰਹ ਆ।
ਬਾਕੀ ਇਹ ਹੈ ਕਿ ਇਹਦਾ ਬੋਡੀ weight ਵੀ ਠੀਕ ਆ ਤੇ ਚਲੋ ਕੱਦ ਕਾਠ ਵੀ ਜਰਸੀ ਦੇ ਹਿਸਾਬ ਨਾਲ ਠੀਕ ਆ।
ਐਨ ਮਾਸਾ ਕੁ ਚਿਹਰਾ ਘੁਮਾਇਓ, ਮੂੰਹ ਦਿਖਾ। ਪਿਓਰ ਭਾਜੀ, ਮੱਥੇ 'ਚ ਟੋਇਆ, ਬ੍ਰਾਂਡ ਚੀਜ਼ ਆ।
ਆਹ ਦੇਖ ਸਕਦੇ। ਚਲੋ ਤੇ ਇਹਦਾ ਮੁੱਲ ਫਿਰ ਦੱਸ ਦਈਏ।
ਹਰਪ੍ਰੀਤ ਭਾਜੀ, ਵੈੜ ਤੇ 40,000 ਦੀ ਆ।
ਹਾਂਜੀ।
40 ਨਹੀਂ ਕਰਨਾ, ਮਾਣ ਤਾਣ ਕਰ ਦੇਣਾ ਵਾ ਵਿੱਚੋਂ।
ਕਿੰਨਾ?
ਇਹ ਹਾਂ ਨਾ 37,000 ਦੀ ਦੇ ਦੇਣੀ।
37,000 ਦੀ।
ਹਾਂਜੀ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਣ।
ਮੌਕੇ ਤੇ।
ਇਹ ਆ ਵੀ ਕਿਸੇ ਦੇ
ਗਾੜੀ ਫੇਰ ਆ ਗਈ 14-15 ਕਿਲੋ ਵਾਲੀ ਜਰਸੀ।
ਗੱਭਣ ਆ ਵੀ?
ਗੱਭਣ ਨੂੰ ਗੁਲਾਬੀ ਥਣ ਲੱਗਾ ਇਹਨੂੰ।
ਠੀਕ ਆ।
ਡਰਦੀਆਂ ਬੜੀਆਂ ਕਿਤੇ।
ਬਾਕੀ ਇਹ ਆ ਵੀ ਜਿਹੜੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਂਦੀ ਆ ਤੇ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ।
ਫੋਨ ਜ਼ਰੂਰ ਲਾਵੇ, ਕੋਈ ਮੌਕੇ ਤੇ ਆਊਗਾ, ਮਾਣ ਤਾਣ ਥੋੜਾ ਬਾਹਲਾ ਕਰ ਪਾਏ ਆ।
ਮਾਣ ਤਾਣ ਮੌਕੇ ਤੇ ਹੋਣਗੇ। ਲੈ ਜਾਓ ਘੁਮਾ ਕੇ।
ਬਾਕੀ ਕੋਈ ਵੀਰ ਫੋਨ ਲਾ ਕੇ ਪੁੱਛ ਲਿਆ ਕਰੇ, ਮਾਲ ਹਰ ਟਾਈਮ ਹੁੰਦਾ ਵਾ।
ਠੀਕ ਆ।
ਇੱਥੇ ਦਿਖਾਇਓ ਲਾ ਕੇ, ਢਿੱਲਾਂ ਢਿੱਲਾਂ ਬੜੀਆਂ, ਥਣ ਬਹੁਤ ਚੰਗਾ ਖਿਲਾਰੀ ਨੂੰ।
ਲੈ ਜਾਓ, ਲੈ ਜਾਓ।
ਇਹ ਵੇਖੋ ਦੁੱਧ ਵਾਲੇ।
ਤੇ ਬਾਕੀ ਆ ਥਣ ਵੀ ਦੇਖ ਸਕਦੇ ਹੋ।
ਮਿਲਕ ਵੇਨ ਬਹੁਤ ਚੰਗੀ ਲੱਗੀ ਵੇਖੋ। 8 ਦੀ ਮੋਟਰ ਵਾਲੇ ਪੈਪ ਹੀ ਲੱਗੇ ਜੇ ਹਰਪ੍ਰੀਤ ਭਾਜੀ, ਇਹ 8 ਦੀ ਮੋਟਰ ਵਾਲੇ ਜੇ।
ਠੀਕ ਆ।
ਹਲੇ ਵੱਛੀ ਆ ਵੀ ਦਿਨ 10 ਖੜੂਗੀ, ਬਣੂ ਬਣੂ ਬੜੀ। ਢਿੱਲਾਂ ਢਿੱਲਾਂ ਬੜੀਆਂ।
ਇਹਦਾ ਮੁੱਲ?
ਮੁੱਲ ਤੇ ਇਹਦਾ ਜੀ ਕਰਦਾ 40 ਕਰੀ ਜਾਈਏ।
ਅੱਛਾ।
ਪਰ 40 ਨਹੀਂ ਕਰਨਾ ਫੌਜੀ ਫਾਰਮ ਤੇ।
ਕਿੰਨਾ ਕਰਨਾ ਹੈ?
ਹਾਂ ਨਾ 32,000 ਦੀ ਦੇਣੀ ਹੈ।
32,000।
32 ਦੀ ਇੱਕ 500 ਛੋਟ।
ਠੀਕ ਹੈ।
16-17 ਕਿਲੋ ਇਹ ਦਿੰਦਾ ਨਹੀਂਗਾ ਕੋਈ।
ਅੱਛਾ।
16-17 ਕਿਲੋ ਦਿੰਦਾ ਨਹੀਂਗਾ 32,000 ਦੀ।
ਇੱਥੋਂ ਮਿਲਣੀ ਆ।
ਸਿਰਫ ਇੱਥੋਂ ਮਿਲਣੀ ਆ, ਇਸੇ ਦੁਕਾਨ ਤੋਂ।
ਇਹ ਸਵੱਲਾ ਸੌਦਾ ਇੱਥੋਂ ਹੀ।
ਇਹ ਸਾਡੀ ਛਿੰਦੋ ਕੋਲ ਮਿਲਣੀ ਆ ਹਰਪ੍ਰੀਤ ਭਾਜੀ, ਹੋਰ ਕਿਤੇ ਨਹੀਂ ਮਿਲਣੀ।
ਅੱਛਾ।
ਹਾਂਜੀ।
ਆਹ 20 ਕਿਲੋ ਦੀ ਝੁੰਗੀ ਜਰਸੀ ਫੇਰ ਆ ਗਈ ਆ।
ਠੀਕ ਆ।
ਹਾਂਜੀ, ਹਾਂਜੀ।
ਫੌਜੀ ਫਾਰਮ ਤੇ ਝੁੰਗੀਆਂ ਮਿਲਦੀਆਂ ਮਿਲਦੀਆਂ, ਵੀਰਾਂ ਦੀ ਡਿਮਾਂਡ ਝੁੰਗੀਆਂ ਲੈਣੀਆਂ ਵਾ।
ਠੀਕ ਆ।
ਹਾਂਜੀ।
ਬਾਕੀ ਜਰਸੀਆਂ ਦੇ ਹਿਸਾਬ ਨਾਲ ਇਹਦਾ ਸਰੀਰ ਚੰਗਾ ਵਾ, ਚੰਗੇ ਕੱਦ ਕਾਠ ਦੀ ਆ ਤੇ ਬੋਡੀ weight ਵੀ ਚਲੋ ਠੀਕ ਆ
ਚੜੇ ਮਾਲ ਦੇ ਹੁਣ। ਹਾਲੇ ਆਪਣੇ ਕੋਲ ਜਗਰਾਤ ਵਾਲੇ ਲੈ ਗਏ ਰਾਤੀ ਗੱਡੀ ਭਰ ਕੇ।
ਕਿੱਥੇ ਲੈ ਗਏ?
ਜਗਰਾਤ ਵਾਲੇ।
ਠੀਕ ਆ।
ਹਾਂਜੀ।
ਗੁਜਰਾਤ ਜਿਹੜਾ ਵੀਰ ਜੀ ਨੇ ਕਹਿਣਾ ਕਿ ਗੁਜਰਾਤ ਤੋਂ ਵੀਰ ਜੀ, ਵੀਰ ਹੋਣੀ ਆਏ ਸੀ ਤੇ ਉਹ ਕੁਛ ਮਾਲ ਜਿਹੜਾ ਲੈ ਗਏ ਆ।
12 ਗਾਵਾਂ ਖੜੀਆਂ ਨੇ।
ਠੀਕ ਹੈ ਜੀ।
ਦੱਸੋ ਅੰਕਲ ਜੀ ਮੁੱਲ ਵੈੜ ਦਾ।
ਤੇ ਦੱਸੋ ਫਿਰ ਮੁੱਲ ਇਹਦਾ।
ਤੂੰ ਦੱਸ ਇਹਦਾ।
ਹੈਂ?
ਕਿੰਨਾ ਰੱਖਣਾ ਇਹਦਾ ਮੁੱਲ?
ਮੁੱਲ ਤੇ ਜੀ ਕਰਦਾ 50 ਕਰੀਏ।
ਅੱਛਾ।
40 ਦੇ ਦਾਂਗੇ, ਹਾਂ ਨਾ।
40,000 ਕਿ ਵਿੱਚੋਂ
ਨਹੀਂ ਕੋਈ ਹਰਪ੍ਰੀਤ ਭਾਜੀ, ਇਹ ਨਹੀਂ ਪਾਉਣੀ। ਹੈਂ? ਇਹ ਨਹੀਂ ਪਾਉਣੀ।
ਤੇ ਵਿੱਚੋਂ ਛੋਟ ਛਾਟ?
ਛੋਟ ਛਾਟ ਕਰ ਦਾਂਗੇ, 500 ਰੁਪਿਆ ਮਾਣ ਤਾਣ। ਇਧਰੋਂ ਥਣ ਦਿਖਾਇਓ ਲਾਗੋਂ ਆਣ ਕੇ। ਠੰਡੀ ਧੀਰੀ, ਇਹਨੂੰ ਥਣ ਥਣ ਬਹੁਤ ਚੰਗਾ ਲੱਗਾ ਜੀ।
ਆਹ ਦੇਖ ਸਕਦੇ ਜੇ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ।
ਹਰਪ੍ਰੀਤ ਭਾਜੀ, ਬਹੁਤ ਚੰਗੀ ਗਾਂ ਵਾ।
ਜੈਸ ਨੋ ਕਿੰਨੇ ਦੀ ਆਏ?
ਇਹ ਜੱਸ ਨੂੰ ਹੀ ਦੇ ਦਾਂਗੇ, 1000 ਰੁਪਇਆ ਛੱਡ ਦਾਂਗੇ।
40 ਚੋਂ?
40।
ਠੀਕ ਹੈ। ਤੇ ਹੁਣ ਕਿਹੜੀ ਆਹੀ ਰਹਿ ਗਈ ਇੱਕੋ ਹੀ?
ਗਾੜੀ ਆ ਗਈ ਜਰਸੀ। ਇੱਧਰ ਖੋਲੀ ਮੈਂ ਇੱਕ ਮਿੰਟ, ਮਾੜਾ ਜਿਹਾ ਮੂੰਹ ਦਿਖਾਈਏ ਵੈੜ ਦਾ। ਰੁਕ ਪੁੱਤ, ਪਿਓਰ ਜਰਸੀ ਆ, ਟੋਇਆ ਆ ਮੱਥੇ 'ਚ।
ਠੀਕ ਹੈ, ਚਲੋ ਲੈ ਜਾਓ, ਥੋੜਾ ਡਰਦੀ ਆ ਇਸ ਤਰ੍ਹਾਂ।
ਇੱਥੇ ਦਿਖਾ ਦੇ, ਤਿਲਕਣ ਬੜੀ, ਧਿਆਨ ਨਾਲ ਉਹਨੂੰ ਕੱਢੀ ਫਿਰ। ਚਾਹੇ ਐਂ ਕੱਢ ਲਾ। ਨਹੀਂ, ਨਹੀਂ, ਕੋਈ ਨਹੀਂ। ਦੌੜਦੀਆਂ ਬੜੀਆਂ। ਵੇਖੀ, ਵੇਖੀ ਮਾੜਾ ਜਿਹਾ। ਹਰਪ੍ਰੀਤ ਭਾਜੀ, ਇਹ ਵੀ 14-15 ਕਿਲੋ ਵਾਲੀ, ਇਹਨੂੰ ਗੁਲਾਬੀ ਥਣ ਲੱਗਾ ਜੇ।
ਠੀਕ ਜੀ।
ਹਾਂਜੀ।
ਚਲੋ ਲੈ ਆਓ।
ਇਹ ਵੀ ਬੜੀ ਠੰਡੀ ਧੀਰੀ, ਖਿਲਾਰੀ ਬੰਦੇ ਜੀ, ਮਾੜੀ ਜਿਹੀ ਲਾਗੋਂ ਫੜ ਕੇ ਖਿਲਾਰਿਆ ਕਰ। ਬਾਕੀ ਠੰਡੀ ਇਹ ਵੀ ਬੜੀ, ਥਣ ਵੇਖੋ ਕਿੱਡਾ ਚੰਗਾ ਲੱਗਾ।
ਹਾਂਜੀ, ਹਾਂਜੀ।
ਗੁਲਾਬੀ ਥਣ ਲੱਗਾ। ਚਲੋ ਲੈ ਜਾਓ। ਐਂ ਦੀ ਕਰਦਾ ਟੋਕੇ ਥਣੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਭਾਜੀ, ਇਹ ਵੀ ਵੱਛੀ ਦੇਣ ਲੈਣ ਹੀ ਕਰੀਏ।
ਦੇਣ ਲੈਣ ਹੀ।
40,000 ਦੀ।
ਹਾਂਜੀ।
ਫੌਜੀ ਫਾਰਮ ਤੇ ਉਹ ਰੇਟ ਨਹੀਂ ਹੋਣਾ, ਇਹ ਵੀ 32 ਦੇ ਦਾਂਗੇ।
32,000।
ਇੱਕ ਹਰਪ੍ਰੀਤ ਜੀ ਹੋਰ ਬੇਨਤੀ ਆ, ਜਿਹੜੀਆਂ ਸੂਈਆਂ ਕੋਈ ਵੀਰ ਭਰਾ ਚੋ ਚਵਾ ਕੇ ਖੜੇ, ਗੱਭਣਾਂ ਪਾਸ ਕਰਕੇ। ਬਾਕੀ ਫੋਨ ਨੰਬਰ ਬੋਲ ਦਿੰਨੇ ਆ।
ਬੋਲ ਦਿਓ।
98729 02905, 81950 49556।
ਠੀਕ ਹੈ।
81950 ਵਾਲਾ ਮੇਰਾ, ਜੇ ਕੋਈ ਵੀਰ ਫੋਟੋ ਪਾਉਣੀ ਆ, ਹੈਲੋ ਲਿਖ ਕੇ ਭੇਜ ਦੇ ਇਸ ਨੰਬਰ ਤੇ, ਵੀਡੀਓ ਪਾ ਦਾਂਗੇ ਸਾਰੇ ਮਾਲ ਦੀ।
ਠੀਕ ਹੈ।
ਤੋਰੇ ਪਾਉਣੀ ਹੋਵੇ ਤੇ।
ਠੀਕ ਹੈ ਜੀ।
ਬਾਕੀ ਵੀਡੀਓ ਕਾਲ ਤੇ ਵੀ 24 ਘੰਟੇ ਆਪਾਂ ਇੱਥੇ ਹੁੰਨੇ ਆ, ਵੀਡੀਓ ਕਾਲ ਤੇ ਵੀ ਕਿਸੇ ਨੇ ਇਸ ਨੰਬਰ ਤੇ ਵੇਖਣੀਆਂ, ਆਪਣੀ ਜਿਹੜੀ ਗਾਂ ਲੈਂਦਾ ਵੇਖ ਸਕਦਾ।
ਤੇ ਬਾਕੀ ਗੱਡੀ ਵਾਲੇ ਵੀਰ ਜੀ ਵੀ ਲਾਗੇ ਹੀ ਆ।
ਆਪਣੇ ਲਾਗੇ ਆ।
ਤੇ ਉਧਰੋਂ ਸੌਦਾ ਹੋਣਾ ਤੇ ਇਧਰੋਂ ਲੱਦ ਕੇ ਅਗਲੇ ਦੇ ਘਰੇ।
ਉਸੇ ਵੇਲੇ ਛੱਡ ਆਉਣੀ ਆ।
ਇਹ ਵੀ ਨਹੀਂ ਕਿ ਗੱਡੀ ਵਾਲਾ ਡਿੱਕਣਾ ਪੈਣਾ ਵਾ।
ਝੁੰਗੀ ਵੈੜ ਸੀ ਨਾ ਆਪਣੇ ਕੋਲ।
ਹਾਂਜੀ।
ਝੁੰਗੀ ਵੈੜ ਸੀ ਉਦਣ।
ਹਾਂਜੀ।
ਤਰਨ ਤਾਰਨ ਲਾ ਕੇ ਆਏ ਸੀ।
ਅੱਛਾ।
ਤੇ ਆਨਲਾਈਨ ਹੀ ਘੱਲੀ ਆ।
ਠੀਕ ਹੈ।
ਤੇ ਵੈੜ ਸੂਈ, ਐਡੇ ਬੰਦੇ ਉਹ ਖੁਸ਼ ਆ।
ਠੀਕ ਹੈ।
ਤੇ ਐਡੀ ਚੰਗੀ ਨਿਕਲੀ, ਕੋਈ ਹਿਸਾਬ ਹੀ ਨਹੀਂ।
ਠੀਕ ਆ।
ਹਾਂਜੀ।
ਇਹ ਫੌਜੀ ਫਾਰਮ ਤੇ ਕੰਮ ਚੱਲਣਾ ਪੂਰਾ ਸਪੀਡੋ ਸਪੀਡ।
ਫੌਜੀ ਫਾਰਮ ਤੇ ਚੱਲਣਾ ਆ ਲੈਣ ਦੇ ਫੌਜੀ ਭਾਜੀ ਨੂੰ।
ਠੀਕ ਆ।
ਇਹਨਾਂ ਨੂੰ ਹੋਰ ਕਰ ਦੇਣਾ।
ਫੋਨ ਕਰੇ ਕੋਈ ਵੀਰ ਤੇ ਵੈੜ ਤਿਆਰ, ਗੱਡੀ ਤਿਆਰ।
ਗੱਡੀ ਵੀ ਤਿਆਰ ਆ।
ਹੋਰ ਕਰ ਦੇਣ ਲੱਗੇ, ਹਵੇਲੀ ਛੱਡ ਦੇਣੀਆਂ ਇੱਥੇ ਆ। ਅੱਛਾ। ਇੰਨਾ ਥਾਂ ਖੁੱਲੀਆਂ ਛੱਡ ਦੇਣੀਆਂ ਵੈੜਾਂ।
ਠੀਕ ਹੈ ਜੀ।
ਫੌਜੀ ਫਾਰਮ ਤੇ ਨੁਕਰੀਆਂ ਘੋੜੀਆਂ ਵੀ ਆਉਂਦੀਆਂ, ਨਾਲ ਘੋੜੀਆਂ ਮਿਲੀਆਂ ਕਰਨਗੀਆਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਕੇ ਤਸੱਲੀ ਕਰਕੇ ਖੜੇ ਜੀ।